ਧਾਰਨ ਕਰਕੇ ਪਟਿਆਲੇ ਦੀ ਜੇਲ੍ਹ ਵਿੱਚ ਸੂਬੇ ਸਰਹੰਦ ਨੂੰ ਗੁਰੂ ਕੇ ਸਿੱਖੋ ਬਖਸ਼ਿਸ਼ ਕੀਤੇ ਕੜੇ ਦੇ ਨਾਲ ਸਿਰ ਵਿੱਚ ਮਾਰ ਕਰਕੇ ਝੱਗ ਵਗਾ ਦਿੱਤੀ ਜੇ। ਜਿਹੜੇ ਬੰਦੇ ਦੇ ਮੱਥੇ 'ਚ ਮਾਰਿਆ ਜੇ, ਉਹਨੇ ਇਕਾਨਵੇਂ ਪਚਾਨਵੇਂ ਦੇ ਵਿੱਚ ਐਡਾ ਤਸ਼ੱਦਦ ਕੀਤਾ। ਰਿਹਾਲੀ ਥਾਣੇ ਦੇ ਵਿੱਚ ਕਹਿੰਦੇ ਉਦੋਂ ਐਸ ਐਚ ਓ ਲੱਗਾ ਸੀ, ਉਹਨੇ ਨਜਾਇਜ਼ ਮੁੰਡਿਆਂ ਦੇ ਸਿਰ ਪਾੜੇ, ਚੱਡੇ ਪਾੜੇ, ਬਹੂ ਬੇਟੀਆਂ ਨੂੰ ਦਰਬਾਰ ਦੇ ਵਿੱਚ ਸੱਦ ਕਰਕੇ ਉਹਨੂੰ ਜਲੀਲ ਕੀਤਾ ਗਿਆ। ਇੰਨਾ ਤਸ਼ੱਦਦ ਸਰਹਾਲੀ ਥਾਣੇ ਦੇ ਵਿੱਚ ਕੀਤਾ ਗਿਆ। ਕਹਿੰਦਾ ਸੀ ਇੱਕ ਸੂਬਾ ਸਰਹੰਦ ਉਦੋਂ ਹੋਇਆ ਹੈ, ਇੱਕ ਸਿੱਖੋ ਅੱਜ ਆਇਆ ਜੇ। ਉਦੋਂ ਦੇ ਸੂਬੇ ਸਰਹੰਦ ਨੂੰ ਤਾਂ ਤੁਹਾਡੇ ਬੰਦਾ ਸਿੰਘ ਬਹਾਦਰ ਨੇ ਪਾੜ ਦਿੱਤਾ ਤੇ ਅੱਜ ਮੈਨੂੰ ਕੌਣ ਮਾਰੇਗਾ? ਸਮਾਂ ਲੰਘਦਾ ਗਿਆ, ਸਮਾਂ ਵਕਤ ਉਡੀਕਦਾ ਜੇ। ਜਦੋਂ ਸਮਾਂ ਕਲਾਵੇ ਵਿੱਚ ਆਉਂਦਾ ਜੇ, ਉਦੋਂ ਮਰਦ ਅਗੰਮੜੇ ਪੈਦਾ ਹੋ ਜਾਂਦੇ ਨੇ। ਕੁਦਰਤ ਨੇ ਬੱਤੀਆਂ ਸਾਲਾਂ ਬਾਅਦ ਜੇਲ੍ਹ 'ਚ ਸੁੱਟ ਦਿੱਤਾ। ਜਿੰਨੇ ਸੂਰੀ ਨੂੰ ਮਾਰਿਆ ਸੀ, ਉਸ ਸੰਦੀਪ ਸਿੰਘ ਸੰਨੀ ਵਰਗੇ ਰੱਬ ਦੇ ਪਿਆਰਿਆਂ ਦੀ ਤਾੜ ਵਿੱਚ ਆਇਆ। ਉਹਨਾਂ ਨਾਸਾਂ ਤੇ ਕੜੇ ਮਾਰ ਕਰਕੇ ਪਰਸੋਂ ਦਾ ਪੁੱਠਾ ਕਰਕੇ ਧਰਤੀ ਤੇ ਸੁੱਟ ਦਿੱਤਾ ਜੇ।